ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੇ ਮੁਗਲਾਂ ਨਾਲ ਸੂਬੇ ਸਰਹੰਦ ਦੇ ਨਾਲ ਟੱਕਰ ਲਈ, ਈਨ ਨਹੀਂ ਮੰਨੀ। 7 ਤੇ 9 ਸਾਲ ਦੀ ਉਮਰ ਦੇ ਵਿੱਚ ਉਹ ਸਰਹੰਦ, ਉਹ ਫਤਿਹਗੜ੍ਹ ਸਾਹਿਬ ਜਿਸ ਦੀ ਧਰਤੀ ਤੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਹੋਣ ਦਾ ਖਿਤਾਬ ਹਾਸਲ ਹੈ, ਜਿੱਥੇ ਕਿ ਦੀਵਾਨ ਟੋਡਰਮਲ ਜੀ ਨੇ ਖੜੀਆਂ ਮੋਹਰਾਂ ਸੂਬੇ ਸਰਹੰਦ ਨੂੰ ਦੇ ਕੇ ਉਹ ਜ਼ਮੀਨ ਜਿੱਥੇ ਗੁਰਦੁਆਰਾ ਜੋਤੀ ਸਰੂਪ ਹੈ ਸੰਸਕਾਰ ਦੇ ਲਈ ਲਈ ਸੀ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਜੀ ਦੇ। ਉਹ ਸਰਹੰਦ, ਉਹ ਫਤਿਹਗੜ੍ਹ ਸਾਹਿਬ ਜਿੱਥੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਇਸ ਦਾ ਬਦਲਾ ਲੈਂਦੇ ਹੋਏ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ ਅਤੇ ਸਰਹੰਦ ਦੇ ਵਿੱਚ ਇੱਕ ਇੱਟ ਵੀ ਖੜ੍ਹੀ ਨਹੀਂ ਬਚੀ ਸੀ, ਸੁਹਾਗੇ ਫੇਰ ਦਿੱਤੇ ਗਏ ਸਨ। ਅਤੇ ਉਸੇ ਸਰਹੰਦ ਦੀ ਧਰਤੀ 'ਤੇ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਇੱਕ ਪ੍ਰਵਾਸੀ ਵੱਲੋਂ ਹੁਣ ਸਿੱਖਾਂ ਦੀਆਂ ਪੱਗਾਂ ਦੇ ਉੱਪਰ ਇਨਾਮ ਰੱਖੇ ਜਾ ਰਹੇ ਹਨ। ਇੱਕ ਜੋ ਪ੍ਰਵਾਸੀ ਮਜ਼ਦੂਰ ਹੈ, ਉਸ ਨੇ ਕਿਹਾ ਹੈ ਕਿ ਜੇਕਰ ਕੋਈ ਸਿੱਖ ਦੀ ਸਰਦਾਰ ਦੀ ਪੱਗ ਲਾਵੇਗਾ ਤਾਂ ਉਸ ਨੂੰ ਚਿਕਨ ਫਰੀ ਅਤੇ ਰੋਟੀ ਫਰੀ ਅਤੇ ਸ਼ਰਾਬ ਫਰੀ ਪੀਣ ਦੇ ਲਈ ਦਿੱਤਾ ਜਾਵੇਗਾ। ਪੂਰਾ ਮਾਮਲਾ ਕੀ ਆ, ਉਹ ਸੁਣਾਉਣ ਦੀ ਤੁਹਾਨੂੰ ਮੌਕੇ ਦੀ ਵੀਡੀਓ ਵੱਲ ਲੈ ਚੱਲਦੇ ਹਾਂ, ਜਿੱਥੇ ਕਿ ਨਿਹੰਗ ਸਿੰਘ ਫੌਜਾਂ ਤੇ ਬਾਕੀ ਸਿੱਖ ਪਹੁੰਚੇ ਇਸ ਪ੍ਰਵਾਸੀ ਦਾ, ਇਸ ਬਿਹਾਰੀਏ ਦਾ ਇਲਾਜ ਕਰਨ ਦੇ ਲਈ, ਇਸ ਦੀ ਸਰਵਿਸ ਕਰਨ ਦੇ ਲਈ। ਅਤੇ ਇਸ ਪ੍ਰਵਾਸੀ ਨੇ ਇੱਥੇ ਹੀ ਬੰਦ ਮਤਲਬ ਕਹਿਰ ਆਪਣਾ ਬੰਦ ਨਹੀਂ ਕੀਤਾ। ਇੱਕ ਸ਼ਖਸ ਜਿਸ ਨੇ ਇਸ ਗੱਲ ਦਾ ਵਿਰੋਧ ਕੀਤਾ ਤਾਂ ਇਸ ਪ੍ਰਵਾਸੀ ਨੇ ਉਸ ਦੇ ਬੱਚਿਆਂ ਦੇ ਸਾਹਮਣੇ ਉਸ ਨੂੰ ਗਾਲੀ ਗਲੋਚ ਕੀਤਾ, ਉਸ ਦੀ ਜਾਨ ਤੱਕ 'ਤੇ ਹਮਲਾ ਕੀਤਾ ਅਤੇ ਉਸ ਦੀ ਗੱਡੀ ਦੇ ਉੱਪਰ ਇੱਟਾਂ ਰੋੜੇ ਤੱਕ ਚਲਾ ਦਿੱਤੇ। ਦੋਸਤੋ, ਇਹ ਹਾਲ ਹੈ ਅੱਜ ਦੇ ਸਮੇਂ punjab ਦਾ। Punjab ਦੇ ਵਿੱਚ ਹੁਣ punjabi ਉਹ ਘੱਟ ਗਿਣਤੀ ਹੋ ਗਏ ਨੇ, ਕਿਉਂਕਿ ਪ੍ਰਵਾਸੀਆਂ ਦੀ ਗਿਣਤੀ ਤੁਹਾਡੇ ਤੋਂ ਜ਼ਿਆਦਾ ਹੋ ਚੁੱਕੀ ਹੈ। ਕੀ ਕਹੋਗੇ ਇਸ ਮੁਸ਼ਕਲ ਘੜੀ ਵਾਸਤੇ? ਕਿ ਇਹ ਜਿਹੇ ਜੋ ਗੈਰ ਕਾਨੂੰਨੀ ਕੰਮ ਕਰਨ ਵਾਲੀ ਬਿਰਤੀ ਵਾਲੇ ਪ੍ਰਵਾਸੀ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਕੀ ਕਾਰਵਾਈ ਤੁਸੀਂ ਸੋਚਦੇ ਹੋ? ਜ਼ਰੂਰ ਕਮੈਂਟ ਕਰਕੇ ਦੱਸਣਾ ਅਤੇ ਦੇਖੋ ਇਹ ਪੂਰੀ ਵੀਡੀਓ।
ਚਲੇ ਗਏ ਲੱਗਦਾ।
ਇਹ ਖੜੇ ਨੇ ਬਾਬਾ ਬੰਦੇ।
ਚਲੋ ਚਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਬਾ ਜੀ ਠੀਕ ਹੋ?
ਉਹ ਮੁੰਡਾ ਇੱਕ ਯਾਰ ਨੰਬਰ ਭੁੱਲ, ਤੇਰਾ ਨੰਬਰ ਆਏ ਹੁਣੇ ਪੁੱਛਦਾ ਸੀ ਮੇਰੇ ਕੋਲ।
ਚੜ੍ਹਦੀ ਕਲਾ।
ਆਈ ਆਈ ਮੜਾ ਇੱਧਰ ਨੂੰ, ਇੱਧਰ ਨੂੰ ਆਈ।
ਇੱਕ ਮਿੰਟ ਜੀ, ਮਾੜਾ ਜਿਹਾ ਜਾਈਏ।
ਕਰ ਲਓ, ਕਰ ਲਓ, ਕੋਈ ਗੱਲ ਨੀ, ਕਰ ਲਓ, ਕਰ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ।
ਹੋਰ ਜੀ ਬਾਬਾ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਰਮ ਨਹੀਂ ਚੱਲਣਾ ਹੈਗਾ।
ਕੀ ਬਣਦਾ ਬਾਬਾ ਜੀ ਫਿਰ?
ਕੀਤੀ ਹੈ ਸਰਵਿਸ ਦੀ ਬਹੁਤ।
ਨਹੀਂ ਫਿਰ ਪਰਚਾ ਪੁਰਚਾ ਕੋਈ
ਉਹ ਗੱਡੀ ਭੰਨਤੀ ਸਾਲੇ ਨੇ ਰਾਤ ਸਾਰੀ, ਦੇਖੀ ਉਹ ਇੱਟਾਂ ਮਾਰ ਮਾਰ ਕੇ।
ਕਿਹੜੀ ਆ ਵਾਲੀ ਹੈ ਜੀ?
ਇਹ ਹੈ ਜੀ ਸਾਡੇ ਉਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਹਾਲ ਭਈਆਂ ਦੇ। ਤੇ ਜੇ ਇੱਕਣ ਦਾ ਹਾਲ ਰਿਹਾ ਦੋਸਤੋ, ਫਿਰ ਤਾਂ ਆਪਾਂ ਨੂੰ punjab ਛੱਡ ਕੇ ਜਾਣਾ ਪੈਣਾ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਦੱਬ ਕੇ। ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ।
ਨਹੀਂ, ਉਹ ਉਹਨਾਂ ਦਾ ਬੇਟਾ ਖੜਿਆ ਗਾ। ਜਿਹੜਾ ਨੁਕਸਾਨ ਹੋਇਆ ਉਹ ਆਪ ਹੋਊਗਾ, ਠੀਕ ਹੈ। ਇੱਥੇ ਬੰਦਿਆਂ ਨਾਲ ਗੱਲ ਕਰਾ ਕੇ ਵੀ ਜਿੰਨਾ ਵੀ ਗੱਡੀ ਦਾ ਨੁਕਸਾਨ ਹੈ ਉਹ ਆਪ ਕਰਕੇ ਦੇਣਗੇ।
ਹਾਂਜੀ,
ਇਹਨਾਂ ਦੀ ਆਪ ਦੀ ਜ਼ਿੰਮੇਵਾਰੀ ਹੈ।
ਇਹਨਾਂ ਨੇ ਤੋੜਤਾ ਉਹਨੂੰ, ਵੀਡੀਓ ਬਣਾਓ ਇਹਨਾਂ ਦੀ। ਤੁਸੀਂ ਤੁਹਾਡੇ ਕੋਲੇ ਆ ਉਹ?
ਇਹਨਾਂ ਕੋਲ ਇਹਨਾਂ ਦੇ ਹਵਾਲੇ ਕਰਤਾ ਸੀ ਕਿ ਬੰਦਾ ਮੈਂ ਲੈ ਜਾਊ।
ਕਿੱਥੇ ਹੈ ਜੀ ਉਹ? ਉਹਨੂੰ ਚੱਕ ਕੇ ਅੰਦਰ ਕਰਾਓ, ਪਰਚਾ ਕਰਾਉਣਾ ਜੀ ਉੱਥੇ। ਬਾਬਾ ਜੀ ਦੇ ਬੱਚੇ ਲਓ ਇਹਨਾਂ ਦੇ ਵੀ, ਇਹਨਾਂ ਦੇ ਉਰੇ ਦੇ ਆਪਣੇ ਉਹ ਨੇ।
ਦੇਖੋ, ਗੁਰਦੁਆਰੇ ਵੀ ਸੇਵਾਦਾਰ ਬੰਦੇ ਨੂੰ ਮੈਂ ਤਾਂ ਇਹ ਜਦ ਪਤਾ ਲੱਗੇ ਜਿਹਨੇ ਤੋੜਨਾ ਭੱਜ ਜਾ।
ਭਈਆ ਉਹ ਭਈਆ ਜੀ ਉਹ ਅਕਲ ਨਹੀਂ ਹੈਗੀ ਮਾੜੀ ਮੋਟੀ ਭਈਏ ਨੂੰ। ਆ ਜਾਓ ਤੁਸੀਂ।
ਰਾਜੀ ਅੱਜ ਬੰਦੇ ਨੂੰ।
ਨਹੀਂ, punjabi ਬੰਦੇ ਤੇ ਹੱਥ ਚੱਕਿਆ ਜੀ ਤੁਸੀਂ, ਦੇਖੋ ਕਿੱਡੀ ਵੱਡੀ ਗੱਲ ਆ ਜੀ।
ਮੈਂ ਆਪ ਕਰਾਲੀ ਦਾ, ਮੈਂ ਤਾਂ ਜਦੇ ਤੋੜਤਾ ਭੱਜ ਜਾ ਤੇ ਖੜਦਾ।
ਇਹ ਤਾਂ ਗੁਰੂਆਂ ਦੀ ਧਰਤੀ ਹੈ ਜੀ, ਉਹਨੂੰ ਇਹ ਤਾਂ ਪਤਾ।
ਥੋੜੇ ਟਾਈਮ ਜਾਂਦੇ ਜੀ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਆਪਾਂ।
ਇਹ ਵਧੀਆ ਦੇਖੋ ਜੀ, ਮਹਾਰਾਜ ਦੀ ਧਰਤੀ ਤੇ ਬੈਠੇ ਹੋ ਤੇ ਤੁਸੀਂ ਗੁਰਸਿੱਖ ਦੀ ਪੱਗ ਲਾ ਰਹੇ ਹੋ। ਅਗਲੇ ਨਾਲ ਗੱਲ ਕਰੋ ਜੋ ਕਰਨੀ ਆ ਤੁਸੀਂ। ਉਹ ਵੀ ਮੁਲਾਜ਼ਮ ਨੇ ਅੱਗੇ।
ਉਹ ਵੀ ਇੱਥੇ ਕੰਮ ਕਰਦੇ ਸੀ।
ਮੁਲਾਜ਼ਮ ਨੇ ਜੀ ਜਿਹੜੇ ਬੰਦੇ ਨੇ। ਮੈਂ ਕਿਹਾ ਅੱਗੇ ਉਹ ਵੀ ਮੁਲਾਜ਼ਮ ਨੇ ਜਿਨ੍ਹਾਂ ਦਾ ਤੁਸੀਂ ਇਹ ਕੰਮ ਕਰਿਆ, ਇਹ ਕੰਮ ਕਰਦੇ ਆਪਾਂ ਸੋਹਣੇ ਨਹੀਂ ਲੱਗਦੇ ਜੀ।
ਚਲੋ ਬਾਬੂ ਜੀ ਤਾਂ ਐਂ ਕਹਿੰਦੇ ਨੇ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਕਰ ਦੇਣਗੇ।
ਠੀਕ ਹੈ।
ਟੈਂਪਰੇਰੀ ਸਰਵਿਸ।
ਕੱਲ ਨੂੰ ਅਸੀਂ ਫੇਰ ਪੱਗ ਲਾ ਦਾਂਗੇ।
ਉਹਨੂੰ ਪਤਾ ਤਾਂ ਲੱਗੇ ਬਾਬਾ ਜੀ ਮਾੜਾ ਜਿਹਾ।
ਪੱਗ ਲਾ ਦੋ, ਗਲਤੀ ਹੋ ਗਈ ਜੀ, ਗਾਲਾਂ ਕੱਢਦੇ ਆ, ਗਲਤੀ ਹੋ ਗਈ ਜੀ। ਅਸੀਂ ਬੰਦਾ ਦਿਖਾਓ ਪਹਿਲਾਂ ਕੌਣ ਆ।
ਬੰਦਾ
ਇੱਥੇ ਹੀ ਸੀ।
ਦੇਖੋ ਕਿਤੇ ਗੈਪ ਨਾ ਕਰ ਦੇਣ ਜੀ ਬੰਦੇ। ਹਾਂਜੀ ਬਾਬਾ, ਬੰਦੇ ਨੂੰ ਬੁਲਾ ਤਾਂ ਦਿਓ, ਅਸੀਂ ਕੁੱਟਦੇ ਮਾਰਦੇ ਥੋੜੀ ਆ।
ਅਸੀਂ ਮਾਰਨਾ ਨਹੀਂ।
ਮੈਂ ਤਾਂ punjabi ਆ, ਮੈਂ ਤਾਂ ਪਹਿਲੇ ਰੇਲ ਬੁਲਾ ਕੇ ਹਟੇ ਸੀ। ਵਾਹਿਗੁਰੂ ਸਭ ਕਹਿ ਕੇ।
ਅਸੀਂ ਕੁਝ ਨਹੀਂ ਕਹਿਣਾ ਜੀ, ਸਿਰਫ ਬੰਦਾ ਮਿਲਣਾ ਜੀ।
ਮੈਂ ਕਿਹਾ ਵਾਹਿਗੁਰੂ ਚਲੋ ਉਧਰ ਆਪਣੇ ਸਾਹ ਕੋ ਹਵਾਲੇ ਸਵੇਰੇ ਕਰਤਾ ਜਾਓ ਭਾਈ।
ਇੱਧਰ ਬੈਠੋ।
ਬਾਊ ਜੀ ਹੈਗੇ ਨੇ।
ਇਹਨਾਂ ਦੀ ਹੈ ਗੱਡੀ?
ਆਪਣੇ ਬੰਦੇ ਨਹੀਂ ਆ। ਅੱਛਾ, ਇਹਨਾਂ ਨੇ ਭੰਨੀ ਆ?
ਆਹੋ, ਇਹਨਾਂ ਦੇ ਮੁਲਾਜ਼ਮ ਨੇ ਭੰਨੀ ਸੀ।
ਨੇ ਪ੍ਰਵਾਸੀ ਨੇ ਜਿਹੜੇ, ਜਿਨ੍ਹਾਂ ਨੂੰ ਤੁਸੀਂ ਬਹੁਤ ਵਧੀਆ ਮੰਨਦੇ ਹੋ, ਘਰਾਂ 'ਚ ਬਿਠਾ ਬਿਠਾ ਕੇ ਰੋਟੀਆਂ ਖਿਲਾਉਂਦੇ ਹੋ, ਆਹ ਗੱਡੀ ਭੰਨੀ ਆ ਜੀ। ਮੁਲਾਜ਼ਮ ਬੰਦਾ ਸੀ ਜਿਹਦੀ ਗੱਡੀ ਭੰਨੀ ਆ।
ਦੱਸੋ ਹੁਣ ਕੀ ਹੋ ਜਾਵੇ ਇੱਥੇ? ਇਹ ਦੇਖੋ, ਇਹ ਮੌਕੇ ਤੇ ਆ ਕੇ ਆ ਲਾਡੀ ਵੀਰ ਜੀ ਨੇ ਮੌਕਾ ਸਾਂਭਿਆ, ਆ ਭਰਾ ਜੀ ਨੇ ਮੌਕਾ ਸਾਂਭਿਆ ਆ ਕੇ, ਇਹਨਾਂ ਨੇ ਆ ਕੇ ਮੌਕਾ ਸਾਂਭਿਆ ਇਹ ਚੀਜ਼ਾਂ ਦਾ। ਸਾਨੂੰ ਜਿਹੜਾ ਹੁਣ ਅਸੀਂ ਹੁਣ ਪਹੁੰਚੇ ਆ।
ਬਾਈ ਜੀ, ਹੁਣ ਤੁਸੀਂ ਦੱਸੋ ਪੂਰੀ ਗੱਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ
ਆਇਆ ਵੀਰੇ ਕੋਲ ਆ ਜਾ ਤੂੰ
ਆਪਣੇ
ਕਾ ਖਾਲਸਾ, ਵਾਹਿਗੁਰੂ ਜੀ ਕੀ।
ਵੀ।
punjabi ਭਰਾ ਹੀ ਨੇ, ਰਾਤ ਇਹਨਾਂ ਨੇ ਉਹਦੇ ਢਾਬੇ ਦੇ ਬੱਚੇ ਸੀਗੇ ਨਾਲ ਫੈਮਿਲੀ ਰੋਟੀ ਖਾਣ ਆਏ ਸੀਗੇ।
ਠੀਕ ਹੈ ਜੀ।
ਜਿਹੜਾ ਬਿੱਲ ਬਣਿਆ ਇਹਨਾਂ ਨੇ ਸਾਰਾ ਦੇਤਾ। ਉਸ ਤੋਂ ਬਾਅਦ ਬਾਵਜੂਦ ਵੀ ਇਹਨਾਂ ਦਾ ਇੱਕ ਬੰਦਾ ਪਤਾ ਨਹੀਂ ਵੇਟਰ ਆ ਕੇ ਸਾਲਾ ਭਾਂਡੇ ਧੋਂਦਾ, ਸ਼ਰਾਬ ਸ਼ਰੂਬ ਪੀਤੀ ਹੋਈ ਸੀ, ਇਹਨਾਂ ਨਾਲ ਆ ਕੇ ਬਦਸਲੂਕੀ ਕਰਨ ਲੱਗ ਗਿਆ।
ਠੀਕ ਹੈ ਜੀ।
ਇੱਕ ਬੰਦਾ ਸੀਗਾ ਅੰਦਰ ਕੰਮ ਕਰਦਾ, ਕਹਿੰਦਾ ਇਹਨਾਂ ਨੂੰ, ਕਹਿੰਦਾ ਜੇ ਤੁਸੀਂ ਇਹਦੀ ਪੱਗ ਲਾਹ ਦੂੰਗੇ ਤਾਂ ਤੁਹਾਨੂੰ ਮੈਂ ਸਾਰਾ ਬਿੱਲ ਮਾਫ ਕਰ ਦੂੰਗਾ। ਇਹਨਾਂ ਨੇ ਉਹਨੂੰ ਫੜ ਕੇ ਕੁੱਟਿਆ ਮਾੜਾ ਮੋਟਾ।
ਯਾਨੀ ਪੱਗ ਦਾ ਮਜ਼ਾਕ ਬਣਾਇਆ ਹੋਇਆ ਸੀ ਜੀ।
ਹਾਂ, ਪੱਗ ਦਾ ਉਹਨੇ ਮਜ਼ਾਕ ਬਣਾਇਆ ਸੀਗਾ।
ਜਦੋਂ ਵੀਰੇ ਉਹਨੇ ਆ ਗੱਲ ਕਹੀ, ਆਪਾਂ ਉਸੇ ਟਾਈਮ ਉਹਦੇ ਥੱਪੜ ਜੜ ਦਿੱਤੇ।
ਵੈਰੀ ਗੁੱਡ ਜੀ।
ਵੀਰ ਜੀ, ਤੁਹਾਨੂੰ ਕੀ ਕਿਹਾ ਉਹ ਬੰਦੇ ਨੇ?
ਉਹ ਬੰਦੇ ਕਹਿੰਦਾ ਵੀ ਆਹ ਸਰਦਾਰ ਬੰਦਾ ਜਿਹੜਾ ਸਾਨੂੰ ਰੋਟੀ ਸਰਵ ਕਰ ਰਿਹਾ ਸੀ, ਵੀ ਉਹਦੀ ਤੁਸੀਂ ਪੱਗ ਲਾਹ ਦਿਓ, ਮੇਰੇ ਵੱਲੋਂ ਚਿਕਨ ਜੋ ਦਾਰੂ ਸਭ ਫ੍ਰੀ ਆ।
ਹਾਂਜੀ। ਅੱਛਾ ਜੀ।
ਬਾਬਾ ਜੀ, ਫਿਰ ਤਾਂ ਉਹਦੇ ਤੇ ਪਰਚਾ ਦਾ ਬਣਦਾ ਹੀ ਆ
ਹਾਂਜੀ, ਵੀ ਪੱਗ ਤਾਰ ਦੋ ਉਹਦੀ ਬੰਦੇ ਦੀ।
ਨਹੀਂ, ਤੁਹਾਡਾ ਉਸ ਟਾਈਮ ਮਨ ਕੀ ਕਰਿਆ?
ਜਿਹੜਾ।
ਮੇਰਾ ਮਨ ਤਾਂ ਕਰਦਾ ਵੀ ਮਾਰ ਦਵਾਂ ਜਾਨ ਤੋਂ, ਮਿਲਿਆ ਨਹੀਂ ਨਾ।
ਅੱਛਾ, ਸੱਤ ਵਚਨ।
ਇਹਨਾਂ ਦੇ ਕੈਮਰਿਆਂ ਦੇ ਵਿੱਚ ਸਾਰੀ ਵੀਡੀਓ ਰਿਕਾਰਡ ਆ।
ਮਿਲਦਾ ਨਾ।
ਹੋਟਲ ਦੇ ਢਾਬੇ ਦੇ ਜਿਹੜਾ ਕੈਮਰੇ ਲੱਗੇ ਹੋਏ ਨੇ, ਇੱਟਾਂ ਮਾਰਦਾ ਪਿਆ ਉੱਪਰੋਂ। ਸ਼ੁਕਰ ਕਰੋ ਇਹਨਾਂ ਦੀ ਬੱਚੇ ਦੇ ਨਾਲ ਫੈਮਿਲੀ ਦੇ ਬੱਚਿਆਂ ਦੇ ਨਹੀਂ ਕਿਸੇ ਦੇ ਸੱਟ ਲੱਗੀ ਹੈਗੀ।
ਬਿਲਕੁਲ ਜੀ, ਇਹ ਰਲ ਕੇ ਹੀ ਕਰ ਦਿੰਦੇ ਕੋਈ ਕੰਮ ਜੀ ਫਿਰ।
ਤੇ ਹੁਣ ਇਹਨਾਂ ਨੇ ਸਾਡਾ ਢਾਬਾ ਚੰਗੀ ਅਸੀਂ ਇਹਦੀ ਗਿੱਦੜ ਕੁੱਟ ਕੀਤੀ ਔਰ ਲਿਆ ਕੇ ਹੁਣ ਢਾਬੇ ਵਾਲਿਆਂ ਨੇ ਮਾਫੀ ਮੰਗੀ ਆ। ਇਹਨਾਂ ਨੇ ਕਿਹਾ ਵੀ ਚਲੋ ਸਾਡਾ ਮੁਲਾਜ਼ਮ ਆ, ਅਸੀਂ ਸੌਰੀ ਫੀਲ ਕਰਦੇ ਆ ਤੇ ਸਰ ਤੁਹਾਡੀ ਗੱਡੀ ਜਿਹੜੀ ਤੋੜੀ ਆ ਅਸੀਂ ਠੀਕ ਕਰਵਾ ਕੇ ਦਿੰਨੇ ਆ।
6500 ਦਾ ਸ਼ੀਸ਼ਾ ਜੀ, 4-5000 ਡੈਂਟ ਪੇਂਟ ਲੈਣਾ ਜੀ।
ਤੇ ਬਾਬਾ ਜੀ, ਹੁਣ ਫਿਰ ਇਹਦੇ ਤੇ ਭਈਏ ਤੇ
ਮੇਰੀ
ਨਹੀਂ ਨਹੀਂ, ਆਪਾਂ ਨਹੀਂ ਉਹ ਗੱਲ ਵਾਲੇ
ਪਰਚਾ ਪਾਉਣਾ ਜੀ ਆਪਾਂ?
ਸਰਕਾਰ ਨੂੰ ਬੇਨਤੀ ਹੈ, ਜੇ ਇਹੋ ਜਿਹੇ ਭਈਆਂ ਨੂੰ ਤੁਸੀਂ ਇੱਧਰ ਸ਼ਰਨ ਦੇ ਰਹੇ ਹੋ, ਰਜਿਸਟਰੀਆਂ ਕਰ ਕਰ ਮਕਾਨਾਂ ਦੇ ਪਲਾਟਾਂ ਦੇ ਦੇ ਰਹੇ ਹੋ, ਤਾਂ ਇਹਨਾਂ ਨੂੰ ਇਹ ਵੀ ਗੱਲ ਸਮਝਾਓ ਵੀ ਸਰਦਾਰਾਂ ਦੀ ਪੱਗ ਕੋਈ ਊਈਆਂ ਨਹੀਂ ਹੈਗੀ।
ਹੈਗੇ। ਹਾਂ, ਉਹੀ ਚੜ੍ਹਦੀ ਕਲੇ ਕਿਹਾ ਵੀ ਆਪਣੇ ਦੋਸਤ ਠੀਕ ਹੈ ਜੀ।
ਨਹੀਂ ਤਾਂ ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਜੇ ਕਿਤੇ ਅੱਗੇ ਵੀ ਕਿਸੇ ਬੰਦੇ ਨੇ
ਨਹੀਂ ਬਾਬਾ ਜੀ, ਇਹਨਾਂ ਤੇ ਤਾਂ ਪਰਚਾ
ਬਾਈ ਜੀ, ਗੱਲ ਹੈਗੀ ਵੀ ਇਹਨਾਂ
ਪੱਕੇ ਤੌਰ ਤੇ ਪਰਚਾ ਪੈਣਾ ਚਾਹੀਦਾ ਜੀ।
ਆ ਜਿਹੜਾ ਸ਼ੀਸ਼ਾ ਮਹਿੰਗਾ ਨਹੀਂ, ਸ਼ੀਸ਼ਾ ਮਹਿੰਗਾ ਨਹੀਂ ਹੈ, ਸ਼ੀਸ਼ਾ ਮੈਂ
ਦੇ ਜਿਹੜੇ ਭਈਏ ਮਿਲਦੇ ਨੇ ਘੱਟ ਰੇਟ ਦੇ ਵਿੱਚ,
ਠੀਕ ਹੈ ਜੀ।
ਸਕਾਰਪੀਓ ਦਾ ਪਾਇਆ ਮੇਰੇ ਵਾਲੀ ਦਾ।
ਠੀਕ ਹੈ, ਹਰੇਕ ਢਾਬੇ ਵਾਲਾ ਕਹਿੰਦਾ ਹੈ ਵੀ ਸਾਨੂੰ ਘੱਟ ਰੇਟ ਦੇ ਵਿੱਚ ਬੰਦਾ ਮਿਲ ਜੇ,
ਕੋਈ ਨਹੀਂ, ਕੋਈ ਨਹੀਂ
ਹਾਂਜੀ,
ਪਰ ਉਹਨਾਂ ਦੀ ਸੋਚ ਨਹੀਂ ਨਾ ਪਤਾ ਉਹਨਾਂ ਦੀ ਕੀ ਹੈ
ਪਾ ਲੈਣਾ।
ਉਹੀ ਗੱਲ ਹੈ ਜੀ, ਪੱਗਾਂ ਥੋੜੀ ਸਸਤੀਆਂ ਮਿਲਦੀਆਂ ਨੇ ਜੀ, ਭਈਏ ਸਸਤੇ ਮਿਲਦੇ ਨੇ।
ਪਿੱਛੇ ਕੀ ਕੀ। ਹਾਂ, ਹੁਣ ਬਾਈ ਲੱਖਾ ਸਿਧਾਣਾ, ਭਾਨਾ ਸਿੱਧੂ, ਸਾਰੇ ਪਾਸੇ ਇਹੀ ਚੀਜ਼ ਦਾ ਰੌਲਾ ਪਾਉਂਦੇ ਆ ਵੀ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੂੰ ਕੰਮ ਤੇ ਰੱਖੋ।
ਆ ਗੱਡੀ ਕੰਨੀ ਦਿਖਾਓ ਮੜ ਜਾ।
ਹੁਣ ਜਿਹੜਾ ਆਪਣਾ ਇੱਕ ਬੰਦਾ ਕੰਮ ਤੇ ਰੱਖਿਆ ਹੋਇਆ ਇਹਨਾਂ ਨੇ punjabi, ਉਹਦੀ ਉਹ ਪੱਗ ਪਿੱਛੇ ਇਹਨਾਂ ਨੇ ਗਾਹ ਪਾ ਲਿਆ ਇਸ ਚੀਜ਼ ਦਾ।
ਇੱਕੇ punjabi ਹੋਣਾ ਜੀ।
ਇੱਕੇ punjabi ਆ, ਉਹਦੇ ਹੀ punjabi ਦੇ ਪਿੱਛੇ ਵੈਰ ਪਏ ਹੋਏ ਨੇ। ਕਿਉਂ ਵੀ ਇੱਕ ਬੰਦੇ ਨੂੰ ਨਾ ਰਹਿਣ ਦਈਏ ਆਪਾਂ,
ਵਾਹਿਗੁਰੂ।
ਹਾਂ ਵੀ ਭਈਆ ਹੀ ਕੰਮ ਕਰਨ, punjabi ਨਾ ਕਰਨ।
ਇੱਕ ਬੰਦਾ ਕੰਮ ਨਾ ਕਰੇ ਇੱਥੇ, ਬੰਦੇ ਹੀ ਭਈਏ ਹੀ ਕੰਮ ਕਰਨ ਬਸ ਹਰ ਪਾਸੇ।
ਨਹੀਂ ਬਾਬਾ ਜੀ, ਅੱਜ ਤਾਂ ਇਹਨਾਂ ਨੇ ਗੱਡੀ ਤੋੜੀ ਆ, ਕੱਲ ਨੂੰ ਕੋਈ ਕਤਲ ਕਰ ਜਾਂਦਾ ਜੀ ਫੇਰ ਉਹਦਾ ਕੌਣ ਜ਼ਿੰਮੇਵਾਰ ਹੈ ਜੀ?
ਬਥੇਰੇ ਹੋ ਰਹੇ ਆ ਜੀ, ਮੋਹਾਲੀ ਦੇ ਵਿੱਚ ਹੋਇਆ ਨਹੀਂ ਆ, ਜਵਾਕਾਂ ਦਾ ਕਤਲ ਕਰਕੇ ਭਈਏ ਭੱਜ ਗਏ।
ਉਹ ਦੇਖੋ ਇੱਟਾਂ ਪਈਆਂ ਜਿਹੜੀਆਂ ਸਾਰੀਆਂ ਇਹਨਾਂ ਨੇ ਮਾਰੀਆਂ ਨੇ।
ਕੌਣ ਹੈ ਉਹਨਾਂ ਦੀ punjab
ਇੱਟਾਂ ਦੇ। ਲਓ ਜੀ, ਆਹ ਇੱਟਾਂ ਦਾ ਪ੍ਰਯੋਗ ਹੋਇਆ ਸੀ। ਤੇ ਬਾਬਾ ਜੀ, ਇਹਨਾਂ ਤੇ ਪੱਕੇ ਤੌਰ ਦੇ ਉੱਤੇ ਪਰਚਾ ਹੋਣਾ ਚਾਹੀਦਾ ਜੀ।
ਜੇ ਆਏ ਹਾਂ ਹੁਣ।
ਠੀਕ ਹੈ, ਫਤਿਹਗੜ੍ਹ ਸਾਹਿਬ ਆਹ ਦੇਖੋ ਖੂਨ ਲੱਗਿਆ ਹੋਇਆ, ਉਹਦਾ ਹੀ ਖੂਨ ਆ। ਆਹ ਦੇਖੋ, ਜਾਂ ਥਪੇੜੇ ਪਏ ਨਾ, ਖੂਨ ਨਿਕਲ।
ਲਓ ਜੀ, punjabi ਭਰਾ ਸਾਡੇ ਇਕੱਠੇ ਹੋ ਰਹੇ ਨੇ ਜੀ।
ਆ ਮੁੰਡੇ ਦੀ ਵੀ ਲਓ ਵੀਡੀਓ।
ਇਹ ਹੈ ਜੀ ਯਾਦਵ ਢਾਬਾ। ਸਾਹਮਣੇ ਤੋਂ ਸਰਹੰਦ ਪਾਰ ਕਰਦੇ ਅੰਮ੍ਰਿਤਸਰ ਵੱਲੋਂ ਆਉਂਦੇ ਹੋਏ ਇੱਕ ਪੁਲ ਆਊਗਾ, ਪੁਲ ਦੇ ਨਾਲ ਇੱਥੇ ਯਾਦਵ ਢਾਬਾ ਜੀ। ਇਹ ਯਾਦਵ ਢਾਬੇ ਦੇ ਉੱਤੇ ਭਾਈਆਂ ਨੇ punjabi ਉੱਤੇ ਹਮਲਾ ਕੀਤਾ ਤੇ ਦਸਤਾਰ ਲਾਹੀ। ਤੇ ਆ ਜੀ ਉਹ ਗੱਡੀ ਜਿਹਦੀ ਤੋੜ ਭੰਨ ਵੀ ਹੋਈ ਆ। ਫੈਮਿਲੀ ਨਾਲ ਬੰਦੇ ਸੀ, ਬੱਚੇ ਸੀ, ਆਪਸ ਦੇ ਵਿੱਚ ਝਪਟ ਵੀ ਹੋਈ ਹੈ ਜੀ।
ਉਹ ਵਿਚਾਰਾ ਪਹਿਲਾਂ ਹੀ ਕਿਸੇ ਦੀ ਗੱਡੀ ਲੈ ਕੇ ਆਇਆ ਹੋਇਆ। ਨਹੀਂ ਨਹੀਂ ਬਾਬਾ ਜੀ, ਇਹ ਤਾਂ ਵਿਚਾਰਾ ਕਿਸੇ ਦੀ ਗੱਡੀ ਲੈ ਕੇ ਆਇਆ, ਆਪਣੀ ਗੱਡੀ ਥੋੜੀ ਹੈ ਜੀ। ਰਿਸ਼ਤੇਦਾਰ ਦੀ ਗੱਡੀ ਹੈ ਜੀ।
ਬਾਬਾ ਜੀ, ਪਰਚਾ ਤਾਂ ਪਾਵਾਂਗੇ ਜੀ ਬੰਦੇ ਤੇ ਅਸੀਂ, ਉਹਨੂੰ ਪਤਾ ਲੱਗਣਾ ਚਾਹੀਦਾ ਬੰਦੇ ਨੂੰ। ਆ ਜੀ ਬੰਦਾ ਉਹ। ਵਾਹਿਗੁਰੂ। ਇਹ ਕਹਿੰਦੇ ਨੇ ਜੀ ਸਸਤੀਆਂ ਨੇ, ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ। ਵਾਹਿਗੁਰੂ। ਲਓ ਜੀ, ਅਸੀਂ ਖੜੇ ਹਾਂ ਯਾਦਵ ਢਾਬੇ ਦੇ ਉੱਤੇ ਤੇ ਪਰਦੇਸੀ ਭਈਏ ਵੱਲੋਂ punjabi ਦੀ ਪੱਗ ਲਾਹੀ ਗਈ ਸੀ ਤੇ ਉਸ ਤੇ ਐਕਸ਼ਨ ਚੱਲ ਰਿਹਾ ਤੇ ਬੰਦਾ ਗਲਤੀ ਹੁਣ ਮੰਨ ਰਿਹਾ। ਇਹ ਕਹਿੰਦੇ ਨੇ ਜੀ ਸਸਤੀਆਂ ਨੇ, ਇਹ ਕਹਿੰਦੇ ਨੇ ਜੀ ਪੱਗਾਂ ਸਸਤੀਆਂ ਨੇ।
ਭਾਈ, ਜੋ ਤੁਸੀਂ ਕਹਿੰਦੇ ਸੀਗੇ।